ਜਿੰਨਾ ਹੁਣ ਕਰੰਟ ਆ ਨਾ, ਐ ਜੀ ਸਪੀਡ ਰੱਖੋ, ਪਰ ਹਨੇਰੀ ਲਿਆ ਦਾਂਗੇ। ਹਾਂ, ਮੈਨੂੰ ਲੱਗਦਾ ਆ ਕੋਈ ਲੱਭਣਾ ਨਹੀਂ। ਆ ਝਾੜੂ ਵਾਲੇ ਜਿੰਨੇ ਜਿੱਤੇ ਨਾ, ਉਹ ਤਾਂ ਧੱਕੇ ਨਾਲ ਜਿੱਤੇ ਆ। ਕਈ ਸੀਟਾਂ ਮੈਂ ਦੇਖ ਰਿਹਾ ਸੀ।
ਅਸੀਂ ਤਾਂ ਅੰਦਰੋਂ ਐਮਐਲਏ ਵੀ ਭਜਾਤਾ ਸੀ ਜੀ। ਬਾਈ ਜੀ, ਗਿੱਦੜ ਪਰਚੀ ਲੈ ਕੇ ਆ ਗਿਆ ਉਹ। ਮੈਂ ਕਿਹਾ ਸੀ ਸਰਕਾਰ ਤੋਂ ਬਿਨਾ ਕਾਰਡ ਏਡੇ ਸੋਹਣੇ, ਤੂੰ ਗਿੱਦੜ ਪਰਚੀ ਤੇ ਆਉਣ ਨੂੰ ਫਿਰਦਾ, ਠੀਕ ਹੈ ਨਾ? ਤੇ ਅੰਦਰੋਂ ਹੀ ਦਵਾਲਤਾ ਜੀ ਦੋ, ਰੋਂਦਾ ਗਿਆ।
ਆ ਜਿਹੜੇ ਹੈਗੇ ਨਾ, ਮੈਂ ਦੱਸ ਰਿਹਾ ਸੀ ਹੁਣੇ, ਜਿੰਨੇ ਲੀਡਰ ਆ ਸਾਰਿਆਂ ਦੇ ਪਿੰਡ ਹਾਰੇ ਇਹਨਾਂ ਝਾੜੂ ਵਾਲੇ ਦੇ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਸਹੀ, ਮੈਂ ਤੁਹਾਨੂੰ, ਤੁਸੀਂ ਮੂਡ ਬਣ ਜੇ ਤਾਂ ਜਿਤਾ ਦਿੰਦੇ ਹੋ, ਜੋ ਮੂਡ ਖਰਾਬ ਹੋ ਜੇ ਤੇ ਹਰਾ ਦਿੰਦੇ ਹੋ।
ਸਹੀ ਸਹੀ ਗੱਲ।
ਅਸੀਂ ਦੂਜਿਆਂ ਤੋਂ ਨਹੀਂ ਹਾਰਦੇ, ਹੋਰ ਕਿਸੇ ਦਾ ਨਹੀਂ ਹਾਰਦੇ, ਆਪਣੇ। ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ ਜਿੱਦਾਂ ਸਾਲ ਦਾ ਹੈ, ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਹੈ। ਚਲੋ ਹੁਣ ਡਟ ਕੇ ਲੱਗੀਏ, ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ ਪੰਜਾਬ ਸੰਭਾਲਦਾ।
ਆ ਯਾਰ ਇੱਕ ਦੱਸਾਂ, ਆ ਪੱਚੀ ਸਾਲ ਬਾਅਦ ਜੱਫੀ ਪਾਈ ਆ ਮਸਾਂ ਅੱਜ। ਅੱਗੇ ਤਾਂ ਐਵੇਂ ਮਾੜਾ ਜਿਹਾ ਹੱਥ ਜਾਇਆ ਜੇ ਕਰ ਦਿੰਦੇ, ਸਵਾਦ ਅੱਜ ਆ ਗਿਆ ਜੱਫੀ ਆ ਆਇਆ ਤੁਹਾਡੇ ਕਰਕੇ। ਮੈਂ ਅੱਗੇ
ਬਹੁਤ ਬਹੁਤ ਧੰਨਵਾਦ। ਜਿੰਨਾ ਹੁਣ ਕਰੰਟ ਆ ਨਾ, ਐ ਜੀ ਸਪੀਡ ਰੱਖੋ, ਪਰ ਹਨੇਰੀ ਲਿਆ ਦਾਂਗੇ। ਹਾਂ, ਮੈਨੂੰ ਲੱਗਦਾ ਆ ਕੋਈ ਲੱਭਣਾ ਨਹੀਂ। ਆ ਝਾੜੂ ਵਾਲੇ ਜਿੰਨੇ ਜਿੱਤੇ ਨਾ, ਉਹ ਤਾਂ ਧੱਕੇ ਨਾਲ ਜਿੱਤੇ ਆ। ਕਈ ਸੀਟਾਂ ਮੈਂ ਦੇਖ ਰਿਹਾ ਸੀ।
ਅਸੀਂ ਤਾਂ ਅੰਦਰੋਂ ਐਮਐਲਏ ਵੀ ਭਜਾਤਾ ਸੀ ਜੀ। ਬਾਈ ਜੀ, ਗਿੱਦੜ ਪਰਚੀ ਲੈ ਕੇ ਆ ਗਿਆ ਉਹ। ਮੈਂ ਕਿਹਾ ਸੀ ਸਰਕਾਰ ਤੋਂ ਬਿਨਾ ਕਾਰਡ ਏਡੇ ਸੋਹਣੇ, ਤੂੰ ਗਿੱਦੜ ਪਰਚੀ ਤੇ ਆਉਣ ਨੂੰ ਫਿਰਦਾ, ਠੀਕ ਹੈ ਨਾ? ਤੇ ਅੰਦਰੋਂ ਹੀ ਦਵਾਲਤਾ ਜੀ ਦੋ, ਰੋਂਦਾ ਗਿਆ।
ਆ ਜਿਹੜੇ ਹੈਗੇ ਨਾ, ਮੈਂ ਦੱਸ ਰਿਹਾ ਸੀ ਹੁਣੇ, ਜਿੰਨੇ ਲੀਡਰ ਆ ਸਾਰਿਆਂ ਦੇ ਪਿੰਡ ਹਾਰੇ ਇਹਨਾਂ ਝਾੜੂ ਵਾਲੇ ਦੇ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਸਹੀ, ਮੈਂ ਤੁਹਾਨੂੰ, ਤੁਸੀਂ ਮੂਡ ਬਣ ਜੇ ਤਾਂ ਜਿਤਾ ਦਿੰਦੇ ਹੋ, ਜੋ ਮੂਡ ਖਰਾਬ ਹੋ ਜੇ ਤੇ ਹਰਾ ਦਿੰਦੇ ਹੋ।
ਸਹੀ ਸਹੀ ਗੱਲ।
ਅਸੀਂ ਦੂਜਿਆਂ ਤੋਂ ਨਹੀਂ ਹਾਰਦੇ, ਹੋਰ ਕਿਸੇ ਦਾ ਨਹੀਂ ਹਾਰਦੇ, ਆਪਣੇ। ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ ਜਿੱਦਾਂ ਸਾਲ ਦਾ ਹੈ, ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਹੈ। ਚਲੋ ਹੁਣ ਡਟ ਕੇ ਲੱਗੀਏ, ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ ਪੰਜਾਬ ਸੰਭਾਲਦਾ।
ਆ ਯਾਰ ਇੱਕ ਦੱਸਾਂ, ਆ ਪੱਚੀ ਸਾਲ ਬਾਅਦ ਜੱਫੀ ਪਾਈ ਆ ਮਸਾਂ ਅੱਜ। ਅੱਗੇ ਤਾਂ ਐਵੇਂ ਮਾੜਾ ਜਿਹਾ ਹੱਥ ਜਾਇਆ ਜੇ ਕਰ ਦਿੰਦੇ, ਸਵਾਦ ਅੱਜ ਆ ਗਿਆ ਜੱਫੀ ਆ ਆਇਆ ਤੁਹਾਡੇ ਕਰਕੇ। ਮੈਂ ਅੱਗੇ ਨਿਹਾਲ ਦੇਖ ਦੇਖ ਫਤਿਹ। ਅਕਾਲੀ ਆ ਗਏ। ਉਹ ਡਾਇਨਾਸੌਰ ਆ ਗਏ।